ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਫਤਿਹ ਟੀਵੀ ਦੀ ਖਾਸ ਪੇਸ਼ਕਸ਼ ਪ੍ਰੋਗਰਾਮ ਗੁਰਧਾਮ ਦਰਸ਼ਨ ਤੇ ਮੈਂ ਹਾਂ ਤੁਹਾਡੀ ਆਪਣੀ ਰਣਜੀਤ ਕੌਰ। ਪ੍ਰੋਗਰਾਮ ਜਿਸ ਵਿੱਚ ਅਸੀਂ ਦਰਸ਼ਨ ਕਰਦੇ ਹਾਂ ਵੱਖ-ਵੱਖ ਇਤਿਹਾਸਿਕ ਗੁਰੂ ਸਥਾਨਾਂ ਦੇ, ਤੇ ਅੱਜ ਜਿਸ ਸਥਾਨ ਦੇ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ ਉਹ ਸਥਾਨ ਹੈ ਜਿਸ ਨੂੰ ਕਿ ਨੌਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈ। ਇਸ ਸਥਾਨ ਤੇ ਗੁਰੂ ਸਾਹਿਬ ਜਦੋਂ ਹਿੰਦ ਦੀ ਚਾਦਰ ਬਣਨ ਲਈ ਦਿੱਲੀ ਵੱਲ ਰਵਾਨਾ ਹੋਏ ਸਨ, ਇਸ ਸਥਾਨ ਤੇ ਗੁਰੂ ਸਾਹਿਬ ਰੁਕੇ ਸਨ। ਆਓ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਦੇ। ਇਹ ਗੁਰਦੁਆਰਾ ਸਥਾਨ ਹੈ ਗੁਰਦੁਆਰਾ ਨੌਵੇਂ ਪਾਤਸ਼ਾਹੀ ਮੱਗਰ ਸਾਹਿਬ ਇਸਰਹੇੜੀ। ਆਓ ਇਸ ਪਵਿੱਤਰ ਸਥਾਨ ਦੇ ਦਰਸ਼ਨ ਕਰਦੇ ਹਾਂ ਤੇ ਜਾਣਦੇ ਹਾਂ ਇੱਥੋਂ ਦਾ ਇਤਿਹਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ, ਜੋ ਕਿ ਅੱਜ ਸਾਡੇ ਕੋਲ ਫਤਿਹ ਟੀਵੀ ਤੋਂ ਇਹ ਟੀਮ ਪਹੁੰਚੀ ਹੈ ਗੁਰਦੁਆਰਾ ਮਗਰ ਸਾਹਿਬ ਇਸਰਹੇੜੀ, ਜੋ ਕਿ ਇੱਥੋਂ ਦਾ ਇਤਿਹਾਸ ਹੈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਇਹ ਸਥਾਨ ਹੈ, ਜੋ ਕਿ ਪਟਿਆਲੇ ਤੋਂ ਪੈਂਤੀ ਕਿਲੋਮੀਟਰ ਦੂਰ ਪੈਂਦਾ ਹੈ, ਨੀਅਰ ਦੇਵੀਗੜ੍ਹ, ਜੋ ਕਿ ਇੱਥੇ ਹਰ ਐਤਵਾਰ ਨੂੰ ਸੰਗਤਾਂ ਬਹੁਤ ਪਹੁੰਚਦੀਆਂ ਹਨ। ਹਰ ਐਤਵਾਰ ਮੇਲਾ ਭਰਦਾ ਹੈ ਅਤੇ ਮੱਸਿਆ ਵੀ ਬਹੁਤ ਧੂਮਧਾਮ ਨਾਲ ਮਨਾਈ ਜਾਂਦੀ ਹੈ। ਜੋ ਕਿ ਇੱਥੋਂ ਦਾ ਗੁਰੂ ਸਾਹਿਬ ਜੀ ਜਦੋਂ ਦਿੱਲੀ ਸ਼ਹੀਦੀ ਦੇਣ ਵਾਸਤੇ ਜਾਂਦੇ ਹਨ ਤੇ ਉਸ ਟਾਈਮ ਇੱਥੇ ਬਹਾਦਰਗੜ੍ਹ ਤੋਂ ਹੁੰਦੇ ਹੋਏ, ਕਿਉਂਕਿ patiala ਸ਼ਹਿਰ ਤੇ ਉਦੋਂ ਹੈ ਨਹੀਂ ਸੀ, ਕਿਉਂਕਿ ਬਹਾਦਰਗੜ੍ਹ ਠਹਿਰੇ ਸਨ, ਉੱਥੋਂ ਹੁੰਦੇ ਹੋਏ ਇੱਥੇ ਗੁਰਦੁਆਰਾ ਮਗਰ ਸਾਹਿਬ ਇਸਰਹੇੜੀ, ਜੋ ਕਿ ਇਹ ਗੁਰਦੁਆਰਾ ਸਾਹਿਬ ਮਗਰ ਸਾਹਿਬ ਦੇ ਨਾਮ ਤੇ ਸ਼ੋਭਿਤ ਹੈ ਤੇ ਇਸਰਹੇੜੀ ਦੀ ਜ਼ਮੀਨ ਵਿੱਚ ਹੈ, ਇਸ ਕਰਕੇ ਇਹ ਗੁਰੂ ਘਰ ਜੋ ਕਿ ਮਗਰ ਸਾਹਿਬ ਇਸਰਹੇੜੀ ਦੇ ਨਾਮ ਤੇ ਜਾਣਿਆ ਜਾਂਦਾ ਹੈ। ਜੋ ਕਿ ਇੱਥੋਂ ਅਨੰਦਪੁਰ ਸਾਹਿਬ ਤੋਂ ਇੱਕ ਗੁਰਸਿੱਖ ਪਰਿਵਾਰ ਦੀ ਬੀਬੀ ਗੁਰਦੁਆਰਾ ਮਗਰ ਇੱਥੇ ਪਿੰਡ ਮਗਰ ਸਾਹਿਬ ਵਿਆਹੀ ਹੋਈ ਸੀ। ਉਹ ਹਰ ਰੋਜ਼ ਨਿਤਨੇਮ ਕਰਦੀ ਸੀ। ਜੋ ਉਸਦਾ ਸਹੁਰਾ ਪਰਿਵਾਰ ਸੀ ਉਹ ਇੰਨਾ ਗੁਰੂ ਘਰ ਬਾਰੇ ਜਾਣਕਾਰੀ ਨਹੀਂ ਸੀ ਰੱਖਦਾ ਤੇ ਉਹ ਨਿਤਨੇਮ ਕਰਕੇ ਅਰਦਾਸ ਕਰਦੀ ਸੀ, ਗੁਰੂ ਸਾਹਿਬ ਮੈਨੂੰ ਦਰਸ਼ਨ ਜ਼ਰੂਰ ਦਿਓ। ਤੇ ਫਿਰ ਇੱਥੋਂ ਹੁੰਦੇ ਹੋਏ ਗੁਰੂ ਸਾਹਿਬ ਜੀ ਬਹਾਦਰਗੜ੍ਹ ਤੋਂ ਇੱਥੇ ਮਗਰ ਪਿੰਡ ਪਹੁੰਚੇ। ਇਹ ਜਿਸ ਜਗ੍ਹਾ ਜਗ੍ਹਾ ਤੇ ਆਪਾਂ ਖਲੋਤੇ ਹਾਂ, ਇੱਥੇ ਗੁਰੂ ਸਾਹਿਬ ਨੇ ਆਪਣਾ ਸਥਾਨ ਪ੍ਰਾਪਤ ਕੀਤਾ, ਇੱਥੇ ਰਾਤ ਰਹੇ ਤੇ ਉਸ ਲੜਕੀ ਨੂੰ ਪਤਾ ਲੱਗਾ, ਉਸਨੇ ਗੁਰੂ ਸਾਹਿਬਾਂ ਦੀ ਬਹੁਤ ਸੇਵਾ ਕੀਤੀ। ਤੇ ਇੱਥੇ ਉਹ ਸੇਵਾ ਕਰਨ ਦੇ ਨਾਲ ਹੀ, ਜਿਵੇਂ ਕਿ ਇਹ ਜ਼ਮੀਨ ਇਸਰੇੜੀ ਦੀ ਹੈ, ਪਰ ਸੇਵਾ ਕਰਨ ਕਰਕੇ ਸੇਵਾ ਦਾ ਐਡਾ ਵੱਡਾ ਫਲ ਹੈ ਕਿ ਉਸ ਬੀਬੀ ਨੇ ਮਗਰ ਪਿੰਡ ਦੀ ਨੇ ਸੇਵਾ ਕੀਤੀ ਤੇ ਅੱਜ ਇਸ ਦਾ ਨਾਮ ਗੁਰਦੁਆਰਾ ਮਗਰ ਸਾਹਿਬ ਇਸਰੇੜੀ ਪੈ ਗਿਆ। ਸੋ ਇਸ ਕਰਕੇ ਇਹ ਗੁਰਦੁਆਰਾ ਸਾਹਿਬ ਬਹੁਤ ਸੰਗਤਾਂ ਹਰ ਐਤਵਾਰ ਹਰ ਮੱਸਿਆ ਨੂੰ ਪਹੁੰਚਦੀਆਂ ਹਨ। ਇੱਥੋਂ ਦਾ ਪ੍ਰਬੰਧ ਜੋ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ, ਜੋ ਕਿ ਲੋਕਲ ਕਮੇਟੀ ਬਣੀ ਹੋਈ ਹੈ, ਕਿਉਂਕਿ ਇਹ ਪੰਜ ਪਿੰਡਾਂ ਦਾ ਪਟਵਾਰ ਹੈ, ਇਸਰਹੇੜੀ, ਮਗਰ ਸਾਹਿਬ, ਕਛਵਾ, ਕਸ਼ਵੀ ਤੇ ਅਲੀਪੁਰ, ਪੰਜ ਪਿੰਡਾਂ ਦੇ ਇਹ ਮੈਂਬਰ ਚੁਣੇ ਜਾਂਦੇ ਹਨ। ਮੈਂਬਰਾਂ ਦੇ ਵਿੱਚੋਂ ਇੱਕ ਪ੍ਰਧਾਨ ਚੁਣਿਆ ਜਾਂਦਾ ਹੈ, ਜੋ ਕਿ ਸਾਡੇ ਨਾਲ ਖੜੇ ਹਨ, ਪ੍ਰੀਤਮ ਸਿੰਘ ਜੀ ਪ੍ਰਧਾਨ ਸਾਹਿਬ। ਤੇ ਸਾਨੂੰ ਅਸੀਂ ਗੁਰੂ ਘਰ ਦੇ ਸੇਵਾਦਾਰ ਹਾਂ, ਦਾਸ ਸੰਤ ਬਾਬਾ ਅਮਰੀਕ ਸਿੰਘ ਜੀ ਦਾ ਖਜ਼ਾਨਚੀ ਹੈ ਤੇ ਬਾਕੀ ਅਸੀਂ ਸਾਰੇ ਸੇਵਾਦਾਰ ਹਾਂ। ਇੱਥੇ ਜੋ ਸਾਰੇ ਸੇਵਾਦਾਰ ਗੁਰਦੁਆਰਾ ਮਗਰ ਸਾਹਿਬ ਦੀ ਸੇਵਾਵਾਂ ਬਾਬਾ ਅਮਰੀਕ ਸਿੰਘ ਜੀ ਦੀ ਰਹਿਨਮਾਈ ਹੇਠ ਕਰਵਾ ਰਹੇ ਹਾਂ। ਇਸ ਦਾ ਪ੍ਰਬੰਧ ਜੋ ਕਿ ਕਮੇਟੀ ਨੇ ਬਾਬ ਸੰਤ ਬਾਬਾ ਅਮਰੀਕ ਸਿੰਘ ਜੀ patiala ਕਾਰ ਸੇਵਾ ਵਾਲਿਆਂ ਨੂੰ ਸੌਂਪਿਆ ਹੋਇਆ ਹੈ, ਉਹਨਾਂ ਦੀ ਰਹਿਨਮਾਈ ਹੇਠ ਇੱਥੇ ਸਾਰਾ ਜੋ ਕਿ ਪ੍ਰਬੰਧ ਚੱਲਦਾ ਹੈ। ਲੰਗਰ ਗੁਰੂ ਕੇ ਲੰਗਰ ਅਟੁੱਟ ਵਰਤਦੇ ਹਨ। ਜੋ ਕਿ ਇਹ ਪਿਛਲੇ ਪਾਸੇ ਸਾਡੇ ਵਿਖਾਇਆ ਜਾਵੇ ਸਰੋਵਰ ਹੈ। ਇੱਥੇ ਫਿਰ ਇੱਕ ਛੋਟੀ ਜਿਹੀ ਛਪੜੀ ਹੁੰਦੀ ਸੀ। ਕਿਸੇ ਬੀਬੀ ਦਾ ਜਵਾਕ ਇੱਕ ਟਾਈਮ ਢਿੱਲਾ ਹੋ ਗਿਆ ਤੇ ਉਸਨੇ ਸੋਚਿਆ ਕਿ ਇਸ ਛਪੜੀ ਵਿੱਚੋਂ ਇਸ਼ਨਾਨ ਕਰਾ ਕੇ, ਢਿੱਲਾ ਕੀ ਹੋ ਗਿਆ ਕਿ ਬਹੁਤ ਨਾਜ਼ੁਕ ਹੋ ਗਿਆ। ਜਦੋਂ ਉਸਨੇ ਇਸ਼ਨਾਨ ਕਰਾਇਆ ਬੱਚੇ ਵਿੱਚ ਸਾਹ ਆ ਗਏ। ਇਸ ਕਰਕੇ ਉਸ ਤੋਂ ਬਾਅਦ ਵਿੱਚ ਇੱਥੇ ਪ੍ਰਤੱਖ ਫਿਰੇ ਜੋ ਗੁਰੂ ਘਰ ਪ੍ਰਤੱਖ ਹੋਇਆ ਹੈ। ਇੱਥੇ ਅੱਜ ਉਹ ਛਪੜੀ ਦੀ ਜਗ੍ਹਾ ਤੇ ਸਰੋਵਰ ਬਣਿਆ ਹੋਇਆ ਹੈ। ਜੋ ਪੰਜ ਐਤਵਾਰ ਇੱਥੇ ਸਰਧਾ ਨਾਲ ਇਸ਼ਨਾਨ ਕਰਦਾ ਹੈ, ਉਹਦੇ ਸਾਰੇ ਦੁੱਖ ਦੂਰ ਹੁੰਦੇ ਹਨ। ਤੋਂ ਸਾਰੀਆਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਇੱਥੇ ਐਤਵਾਰ ਨੂੰ ਮੱਥਾ ਟੇਕਣ ਆਉਂਦੀਆਂ ਹਨ ਤੇ ਸਾਰੀਆਂ ਸੰਗਤਾਂ ਵੱਲੋਂ ਉਹਨਾਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਇੱਥੇ ਹੈੱਡ ਗ੍ਰੰਥੀ ਦੀ ਡਿਊਟੀ ਬਾਬਾ ਲੱਖਾ ਸਿੰਘ ਜੀ ਬੜੇ ਚਿਰ ਤੋਂ ਜੋ ਕਿ ਇੱਥੇ ਮਨਾ ਰਹੇ ਹਨ, ਆਪਣੇ ਕਰ ਰਹੇ ਹਨ ਡਿਊਟੀ, ਤੇ ਬਹੁਤ ਹੀ ਸੁਚੱਜੇ ਢੰਗ ਨਾਲ ਸਾਰੇ ਸੇਵਾਦਾਰ ਰਲ ਕੇ ਅਸੀਂ ਸਾਰਾ ਇਹ ਪ੍ਰਬੰਧ ਕਰ ਰਹੇ ਹਾਂ। ਸਾਰੀਆਂ ਸੰਗਤਾਂ ਦਾ ਧੰਨਵਾਦ। ਫਤਿਹ ਟੀਵੀ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਜੋ ਵੀ ਸੰਗਤਾਂ ਇੱਥੇ ਆਉਂਦੀਆਂ ਹਨ ਉਹਨਾਂ ਦਾ ਵੀ, ਸੰਤ ਬਾਬਾ ਅਮਰੀਕ ਸਿੰਘ ਜੀ ਦਾ, ਜਿਨ੍ਹਾਂ ਨੇ ਐਡਾ ਕਾਰੋਬਾਰ ਇਹ ਚਲਾਇਆ ਹੋਇਆ ਸੰਗਤਾਂ ਦੇ ਸਹਿਯੋਗ ਦੇ ਨਾਲ, ਦੇਸ਼ਾਂ ਵਿਦੇਸ਼ਾਂ ਚੋਂ ਉਗਰਾਹੀ ਕਰਕੇ ਇਹ ਸਾਰਾ ਗੁਰੂ ਘਰ ਤੇ ਪੈਸਾ ਲਾਇਆ ਜਾ ਰਿਹਾ ਹੈ, ਜੋ ਕਿ ਦੀਵਾਨ ਹਾਲ, ਲੰਗਰ ਹਾਲ, ਏਡੀ ਸੋਹਣੀ ਇਮਾਰਤ ਬਣੀ ਹੋਈ ਹੈ ਗੁਰੂ ਘਰ ਦੀ। ਇਹ ਸਾਰਾ ਸੰਤ ਬਾਬਾ ਅਮਰੀਕ ਸਿੰਘ ਦੀ ਰਹਿਨਮਾਈ ਹੇਠ ਹੋ ਰਿਹਾ ਹੈ ਤੇ ਸੰਗਤਾਂ ਦੇ ਸਹਿਯੋਗ ਨਾਲ ਸੇਵਾ ਕਰਵਾਈਆਂ ਜਾਂਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਪਹਿਲਾਂ ਤੁਹਾਨੂੰ ਸਰਦਾਰ ਅੰਗਰੇਜ਼ ਸਿੰਘ ਨੇ, ਜੋ ਸੰਤ ਬਾਬਾ ਅਮਰੀਕ ਸਿੰਘ ਜੀ ਦੇ ਖਜ਼ਾਨਚੀ ਨੇ ਤੇ ਗੁਰੂ ਘਰ ਬੜੀ ਨਿਸ਼ਕਾਮ ਸੇਵਾ ਕਰ ਰਹੇ ਨੇ, ਉਹਨਾਂ ਨੇ ਬਹੁਤ ਡਿਟੇਲ ਨਾਲ ਤੇ ਵਿਸਥਾਰ ਨਾਲ ਜਾਣਕਾਰੀ ਦਿੱਤੀ ਹੈ। ਸੋ ਇਹ ਸਾਰੀ ਸੰਗਤ ਜਿੰਨੀ ਖੜੀ ਹੈ ਇੱਥੇ, ਇਹ ਸਾਰੇ ਗੁਰੂ ਘਰ ਦੇ ਸੇਵਾਦਾਰ ਹਨ। ਇਹਨਾਂ ਵਿੱਚ ਕੋਈ ਤਨਖਾਹੀਆ ਨਹੀਂ, ਫ੍ਰੀ ਸੇਵਾ ਕਰਦੇ ਹਨ ਅਤੇ ਗੁਰੂ ਘਰ ਦੀ ਤਨੋਂ ਮਨੋਂ ਸੇਵਾ ਕਰਦੇ ਹਨ। ਜੋ ਇਹ ਜਗ੍ਹਾ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੇ ਲੋਕ ਬਹੁਤ ਦੂਰੋਂ ਦੂਰੋਂ ਆ ਕੇ ਨਮਸਕਾਰ ਕਰਦੇ ਹਨ ਅਤੇ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹਨ।
ਸੋ ਮੈਂ ਬਹੁਤਾ ਵਿਸਤਾਰ 'ਚ ਨਾ ਜਾਂਦਾ ਹੋਇਆ ਆਪ ਸੰਗ ਸੰਤਾਂ ਦਾ ਤੇ ਫਤਿਹ ਟੀਵੀ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇੰਨੀ ਦੂਰੋਂ ਖੇਚਲ ਕਰਕੇ ਆ ਕੇ ਕਵਰਿੰਗ ਕੀਤੀ ਹੈ। ਸੋ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਦਰਸ਼ਨ ਕੀਤੇ ਉਸ ਅਸਥਾਨ ਦੇ ਜਿਸ ਨੂੰ ਕਿ ਨੌਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਹੈ, ਗੁਰਦੁਆਰਾ ਪਾਤਸ਼ਾਹੀ ਨੌਵੀਂ ਮੱਘਰ ਸਾਹਿਬ ਇਸਰਖੇੜੀ। ਅਗਲੇ ਹਫਤੇ ਕਰੋ ਦਰਸ਼ਨ ਮੇਰੇ ਨਾਲ ਇੱਕ ਹੋਰ ਗੁਰਸਥਾਨ ਦੇ। ਤਦ ਤੱਕ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।